ਅੱਜ ਅਸੀਂ ਗੱਲ ਕਰਾਂਗੇ ਨੇਪਾਲ ਵਿੱਚ ਚੱਲ ਰਹੀ ਇੱਕ ਅਜਿਹੀ ਕ੍ਰਾਂਤੀ ਬਾਰੇ, ਜਿੱਥੇ ਜੈਨਜ਼ੀ ਜਨਰੇਸ਼ਨ ਨੇ ਇੱਕ ਅਜਿਹਾ ਕੰਮ ਕਰ ਵਿਖਾਇਆ ਜੋ ਕਿ ਹਰ ਇੱਕ ਜਵਾਨ ਦਾ ਸੁਪਨਾ ਹੈ, ਜਿੱਥੇ ਉਹਨਾਂ ਨੇ ਭ੍ਰਿਸ਼ਟਾਚਾਰ ਅਤੇ ਲਗਜ਼ਰੀ ਵਿੱਚ ਡੁੱਬੀ ਸਰਕਾਰ ਨੂੰ ਘੁੱਟਨਿਆਂ ਤੇ ਲਿਆ ਦਿੱਤਾ। ਅਠਾਈ ਅਗਸਤ ਦੋ ਹਜ਼ਾਰ ਪੱਚੀ ਵਿੱਚ ਨੇਪਾਲ ਸਰਕਾਰ ਨੇ ਸੋਸ਼ਲ ਮੀਡੀਆ ਐਪਸ ਤੇ ਰਜਿਸਟਰੀ ਨੂੰ ਲਾਜ਼ਮੀ ਕਰਨ ਦਾ ਦਬਾਅ ਬਣਾਇਆ ਤੇ ਚਾਰ ਸਤੰਬਰ ਨੂੰ ਉਹਨਾਂ ਨੇ ਸੋਸ਼ਲ ਮੀਡੀਆ ਐਪਸ ਨੂੰ ਬੈਨ ਵੀ ਕਰ ਦਿੱਤਾ। ਪਰ ਅਜਿਹਾ ਕਿਉਂ? ਨੇਪਾਲ ਸਰਕਾਰ ਨੇ ਇਹਨਾਂ ਐਪਲੀਕੇਸ਼ਨ ਨੂੰ ਬੈਨ ਕਰਨਾ ਇਸ ਲਈ ਜ਼ਰੂਰੀ ਸਮਝਿਆ ਕਿਉਂਕਿ ਜੈਨਜ਼ੀ ਜਨਰੇਸ਼ਨ ਨੇ ਇਹਨਾਂ ਨੇਤਾਵਾਂ ਤੇ ਇਹਨਾਂ ਦੇ ਨੈਪੋ ਕਿਡਸ ਦੀ ਲਗਜ਼ਰੀ ਲਾਈਫ ਨੂੰ ਸੋਸ਼ਲ ਮੀਡੀਆ ਤੇ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਸੀ। ਪਰ ਨੇਪਾਲ ਸਰਕਾਰ ਦਾ ਇਹ ਕਦਮ ਉਲਟਾ ਪੈ ਗਿਆ ਤੇ ਇਸ ਬੈਨ ਨੇ ਅੱਗ ਵਿੱਚ ਘੀ ਦਾ ਕੰਮ ਕੀਤਾ। ਹੈਸ਼ਟੈਗ ਨਾਲ ਸ਼ੁਰੂ ਹੋਈ ਇਹ ਕ੍ਰਾਂਤੀ ਸੜਕਾਂ ਤੇ ਉਤਰ ਗਈ ਤੇ ਲੋਕਾਂ ਦੇ ਗੁੱਸੇ ਨੇ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। ਜੈਨਜ਼ੀ ਜਨਰੇਸ਼ਨ ਨੇ ਪਾਰਲੀਮੈਂਟ ਵਿੱਚ ਜਾ ਕੇ ਤੋੜ-ਫੋੜ ਸ਼ੁਰੂ ਕਰ ਦਿੱਤੀ, ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਨੇਤਾਵਾਂ ਤੇ ਅਟੈਕ ਵੀ ਕਰਨੇ ਸ਼ੁਰੂ ਕਰ ਦਿੱਤੇ, ਜਿਸ ਕਾਰਨ ਨੇਪਾਲ ਸਰਕਾਰ ਨੂੰ ਅਸਤੀਫਾ ਦੇਣਾ ਪਿਆ ਤੇ ਨੇਪਾਲ ਵਿੱਚ ਸਰਕਾਰ ਡਿੱਗ ਗਈ। ਇਹ ਕਹਾਣੀ ਸਿਰਫ ਨੇਪਾਲ ਦੀ ਹੀ ਨਹੀਂ, ਇਸ ਤੋਂ ਪਹਿਲਾਂ ਵੀ ਬੰਗਲਾਦੇਸ਼ ਤੇ ਸ਼੍ਰੀਲੰਕਾ ਵਿੱਚ ਵੀ ਅਜਿਹਾ ਹੀ ਵਾਪਰਿਆ ਸੀ ਤੇ ਜਵਾਨਾਂ ਦੀ ਆਵਾਜ਼ ਨੇ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ।